ਮੇਰਾ ਖਿਆਲ ਕਿਤੇ ਸਵਰਗਾਂ 'ਚ ਬੈਠੇ ਵੇਖ ਰਹੇ ਹੋਣੇ ਆ ਕਿ ਯਾਰ, ਇਹ ਕੀਤਾ ਕੀ ਬਿੱਟੂ ਨੇ। 100% ਬਿੱਟੂ ਜੀ ਓਨਰਸ਼ਿਪ ਨਹੀਂ ਲੈ ਸਕਦੇ ਸਰਦਾਰ ਬੇਅੰਤ ਸਿੰਘ ਜੀ ਦੀ, ਕਿਉਂਕਿ ਸਰਦਾਰ ਬੇਅੰਤ ਸਿੰਘ ਜੀ ਦੀ ਚਿੱਟੀ ਪੱਗ ਸੀ। ਸੋ ਸਰਦਾਰ ਬੇਅੰਤ ਸਿੰਘ ਨੇ ਵਫਾਦਾਰੀ ਨਾਲ ਲੜਾਈ ਲੜੀ ਹੈ। ਸੋ ਬੇਅੰਤ ਸਿੰਘ ਦੀ ਓਨਰਸ਼ਿਪ ਬਿੱਟੂ ਨਹੀਂ ਲੈ ਸਕਦਾ।
ਵਰਕਰਾਂ ਨੂੰ ਕਿਵੇਂ ਇਹ ਚੀਜ਼ ਜਤਾਓਗੇ ਕਿ ਬਿੱਟੂ ਪਾਰਟੀ ਨਾਲ ਦਗਾ ਕਰਕੇ ਗਿਆ? ਵਰਕਰ ਇਕੱਠੇ ਕਿਵੇਂ ਹੋਣਗੇ? ਕਿਉਂਕਿ ਬਿੱਟੂ ਦੇ ਪਰਿਵਾਰ ਦੀ ਲੈਗੇਸੀ ਵੀ ਕਾਂਗਰਸ ਦੀ ਹੋਇਆ ਨਾ।
ਸੋ ਵਰਕਰ ਸਭ ਜਾਣਦਾ ਹੈ, ਵਰਕਰ ਸਭ ਜਾਣਦੇ ਆ। ਮੈਂ ਤਾਂ ਕਹਿੰਦਾ ਕਿ ਬਿੱਟੂ ਜੀ ਆਪਣਾ ਰਿਕਾਰਡ, ਮੈਨੂੰ ਕਹਿੰਦੇ ਕਿ ਯਾਰ ਮੌਸਮ ਤੇ ਫਲਾਂ, ਇੱਕ ਹੀ ਗੱਲ ਬਿੱਟੂ ਜੀ ਨੂੰ ਪੁੱਛ ਲਓ, ਚੱਲ 5 ਸਾਲਾਂ ਦਾ ਟੈਲੀਫੋਨ ਰਿਕਾਰਡ ਕਰ ਲਓ, ਕਿੰਨੀਆਂ ਕਾਲ ਰਿਸੀਵਡ ਕੀਤੀਆਂ ਬਿੱਟੂ ਜੀ ਨੇ, ਤੇ ਰਾਜੇ ਵੜਿੰਗ ਦਾ ਕੱਢ ਲਓ। ਮੇਰੇ ਕਹਿਣ ਦਾ ਮਤਲਬ ਇੱਥੋਂ ਪਤਾ ਲੱਗ ਜਾਏਗਾ। ਜਨਤਾ ਦਾ ਇੱਕ ਹੀ ਹੈ ਕਿ ਬਿੱਟੂ ਫੋਨ ਹੀ ਨਹੀਂ ਚੱਕਦਾ। ਉਹ ਕੱਲ ਅਸੀਂ ਇਹ ਉਹ ਗੱਲ ਹੋ ਗਈ ਵੀ ਭੂਤ ਹੈ, ਭੂਤ ਹੈ, ਭੂਤ ਹੈ। ਹੁਣ ਭੂਤ ਦਾ ਨਾਮ ਤਾਂ ਬਹੁਤ ਵੱਡਾ ਹੈ। ਕਿਸੇ ਵੀ ਆਪਾਂ ਜਦੋਂ ਭੂਤ ਦੀ ਗੱਲ ਕਰਦੇ, ਬੱਚਿਆਂ ਨੂੰ ਲੱਗਦਾ, ਪੈਦਾ ਹੁੰਦੇ ਨੂੰ ਪਤਾ ਲੱਗਦਾ ਭੂਤ ਹੈ, ਪਰ ਭੂਤ ਕਿਸੇ ਨੇ ਵੇਖਿਆ ਨਹੀਂ। ਲਾਈਕ ਐਮਪੀ ਹੈ ਬਿੱਟੂ ਜੀ, ਮੈਂਬਰ ਆਫ ਪਾਰਲੀਮੈਂਟ ਹੈ, ਬਹੁਤ ਵੱਡਾ ਚਿਹਰਾ ਸੀ, ਤਿੰਨ ਵਾਰੀ ਬਣਾਤੇ, ਲੇਕਿਨ ਕਿਸੇ ਨੇ ਵੇਖਿਆ ਤਾਂ ਹੈ ਨਹੀਂ, ਕਿਸੇ ਨੂੰ ਮਿਲਿਆ ਤਾਂ ਹੈ ਨਹੀਂ, ਕਿਸੇ ਨਾਲ ਗੱਲ ਤਾਂ ਨਹੀਂ ਹੋਈ। It's like a ghost, it's like a ਭੂਤ।
ਬਿੱਟੂ ਨੂੰ ਭੂਤ ਕਹਿ ਰਹੇ ਹੋ?
ਨਾ ਨਾ ਨਾ, ਮੈਂ ਬਿੱਟੂ ਨੂੰ ਭੂਤ ਨਹੀਂ ਕਹਿ ਰਿਹਾ, ਮੈਂ ਬਿਲਕੁਲ ਨਹੀਂ ਕਹਿ ਰਿਹਾ। ਮੈਂ ਕਿਹਾ ਇਹ ਉਸ ਤਰ੍ਹਾਂ ਦੀ ਗੱਲ ਹੈ।
ਬਿੱਟੂ ਨਾਲ ਜੋੜ ਕੇ ਉਦਾਹਰਨ ਦੇ ਰਹੇ ਹੋ।
ਹਾਂ, ਕਿ ਜਿਹੜੀ ਚੀਜ਼ ਵੇਖੀ ਨਹੀਂ, ਲੇਕਿਨ ਲੋਕ ਇਹ ਸੁਣੀ ਹੈ ਕਿ ਐਸੀ ਚੀਜ਼ ਹੁੰਦੀ ਹੈ, ਉਹ ਬਿੱਟੂ ਹੈ। ਮੇਰਾ ਖਿਆਲ ਕਿਤੇ ਸਵਰਗਾਂ 'ਚ ਬੈਠੇ ਵੇਖ ਰਹੇ ਹੋਣੇ ਆ ਕਿ ਯਾਰ, ਇਹ ਕੀਤਾ ਕੀ ਬਿੱਟੂ ਨੇ। 100% ਬਿੱਟੂ ਜੀ ਓਨਰਸ਼ਿਪ ਨਹੀਂ ਲੈ ਸਕਦੇ ਸਰਦਾਰ ਬੇਅੰਤ ਸਿੰਘ ਜੀ ਦੀ, ਕਿਉਂਕਿ ਸਰਦਾਰ ਬੇਅੰਤ ਸਿੰਘ ਜੀ ਦੀ ਚਿੱਟੀ ਪੱਗ ਸੀ। ਸੋ ਸਰਦਾਰ ਬੇਅੰਤ ਸਿੰਘ ਨੇ ਵਫਾਦਾਰੀ ਨਾਲ ਲੜਾਈ ਲੜੀ ਹੈ। ਸੋ ਬੇਅੰਤ ਸਿੰਘ ਦੀ ਓਨਰਸ਼ਿਪ ਬਿੱਟੂ ਨਹੀਂ ਲੈ ਸਕਦਾ।
ਵਰਕਰਾਂ ਨੂੰ ਕਿਵੇਂ ਇਹ ਚੀਜ਼ ਜਤਾਓਗੇ ਕਿ ਬਿੱਟੂ ਪਾਰਟੀ ਨਾਲ ਦਗਾ ਕਰਕੇ ਗਿਆ? ਵਰਕਰ ਇਕੱਠੇ ਕਿਵੇਂ ਹੋਣਗੇ? ਕਿਉਂਕਿ ਬਿੱਟੂ ਦੇ ਪਰਿਵਾਰ ਦੀ ਲੈਗੇਸੀ ਵੀ ਕਾਂਗਰਸ ਦੀ ਹੋਇਆ ਨਾ।
ਸੋ ਵਰਕਰ ਸਭ ਜਾਣਦਾ ਹੈ, ਵਰਕਰ ਸਭ ਜਾਣਦੇ ਆ। ਮੈਂ ਤਾਂ ਕਹਿੰਦਾ ਕਿ ਬਿੱਟੂ ਜੀ ਆਪਣਾ ਰਿਕਾਰਡ, ਮੈਨੂੰ ਕਹਿੰਦੇ ਕਿ ਯਾਰ ਮੌਸਮ ਤੇ ਫਲਾਂ, ਇੱਕ ਹੀ ਗੱਲ ਬਿੱਟੂ ਜੀ ਨੂੰ ਪੁੱਛ ਲਓ, ਚੱਲ 5 ਸਾਲਾਂ ਦਾ ਟੈਲੀਫੋਨ ਰਿਕਾਰਡ ਕਰ ਲਓ, ਕਿੰਨੀਆਂ ਕਾਲ ਰਿਸੀਵਡ ਕੀਤੀਆਂ ਬਿੱਟੂ ਜੀ ਨੇ, ਤੇ ਰਾਜੇ ਵੜਿੰਗ ਦਾ ਕੱਢ ਲਓ। ਮੇਰੇ ਕਹਿਣ ਦਾ ਮਤਲਬ ਇੱਥੋਂ ਪਤਾ ਲੱਗ ਜਾਏਗਾ। ਜਨਤਾ ਦਾ ਇੱਕ ਹੀ ਹੈ ਕਿ ਬਿੱਟੂ ਫੋਨ ਹੀ ਨਹੀਂ ਚੱਕਦਾ। ਉਹ ਕੱਲ ਅਸੀਂ ਇਹ ਉਹ ਗੱਲ ਹੋ ਗਈ ਵੀ ਭੂਤ ਹੈ, ਭੂਤ ਹੈ, ਭੂਤ ਹੈ। ਹੁਣ ਭੂਤ ਦਾ ਨਾਮ ਤਾਂ ਬਹੁਤ ਵੱਡਾ ਹੈ। ਕਿਸੇ ਵੀ ਆਪਾਂ ਜਦੋਂ ਭੂਤ ਦੀ ਗੱਲ ਕਰਦੇ, ਬੱਚਿਆਂ ਨੂੰ ਲੱਗਦਾ, ਪੈਦਾ ਹੁੰਦੇ ਨੂੰ ਪਤਾ ਲੱਗਦਾ ਭੂਤ ਹੈ, ਪਰ ਭੂਤ ਕਿਸੇ ਨੇ ਵੇਖਿਆ ਨਹੀਂ। ਲਾਈਕ ਐਮਪੀ ਹੈ ਬਿੱਟੂ ਜੀ ਮੈਂਬਰ ਆਫ ਪਾਰਲੀਮੈਂਟ ਹੈ, ਬਹੁਤ ਵੱਡਾ ਚਿਹਰਾ ਸੀ, ਤਿੰਨ ਵਾਰੀ ਬਣਾਤੇ, ਲੇਕਿਨ ਕਿਸੇ ਨੇ ਵੇਖਿਆ ਤਾਂ ਹੈ ਨਹੀਂ, ਕਿਸੇ ਨੂੰ ਮਿਲਿਆ ਤਾਂ ਹੈ ਨਹੀਂ, ਕਿਸੇ ਨਾਲ ਗੱਲ ਤਾਂ ਨਹੀਂ ਹੋਈ। It's like a ghost, it's like a ਭੂਤ।
ਬਿੱਟੂ ਨੂੰ ਭੂਤ ਕਹਿ ਰਹੇ ਹੋ?
ਨਾ ਨਾ ਨਾ, ਮੈਂ ਬਿੱਟੂ ਨੂੰ ਭੂਤ ਨਹੀਂ ਕਹਿ ਰਿਹਾ, ਮੈਂ ਬਿਲਕੁਲ ਨਹੀਂ ਕਹਿ ਰਿਹਾ। ਮੈਂ ਕਿਹਾ ਇਹ ਉਸ ਤਰ੍ਹਾਂ ਦੀ ਗੱਲ ਹੈ।
ਬਿੱਟੂ ਨਾਲ ਜੋੜ ਕੇ ਉਦਾਹਰਨ ਦੇ ਰਹੇ ਹੋ।
ਹਾਂ, ਕਿ ਜਿਹੜੀ ਚੀਜ਼ ਵੇਖੀ ਨਹੀਂ, ਲੇਕਿਨ ਲੋਕ ਇਹ ਸੁਣੀ ਹੈ ਕਿ ਐਸੀ ਚੀਜ਼ ਹੁੰਦੀ ਹੈ, ਉਹ ਬਿੱਟੂ ਹੈ।